ਕਿ ਸਾਖੀ ਦੇ ਤਿਹਾਰ ਅਤੇ ਖਾਲਸਾ ਪੰਥ ਸਾਜਨਾ ਦਿਵਸ ਮਨਾਉਣ ਲਈ ਸਿੱਖ ਸ਼ਰਧਾਲੂਆਂ ਦਾ ਜੱਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਬੋਲੇ ਸੋਨੇ ਹਾਲ ਦੇ ਜ਼ਿਕਾਰਿਆਂ ਦੀ ਗੂੰਜ ਵਿੱਚ ਪਾਕਿਸਤਾਨ ਵੱਲ ਰਵਾਨਾ ਹੋਇਆ। ਬੀਪ ਕਿਹੜੀ ਜਗ੍ਹਾ ਤੋਂ ਆਏ ਅੱਜ ਜਾ ਰਹੇ ਹੋ ਪਾਕਿਸਤਾਨ ਦਵਾਨਾ ਹੋ ਰਹੇ ਹੋ ਜੀ ਕਿਹੜੇ ਕਿਹੜੇ ਗੁਰਦੁਆਰਾਵਾਂ ਦੇ ਦਰਸ਼ਨ ਕਰੋਗੇ ਨੰਕਾਣਾ ਸਾਹਿਬ ਅੰਮ੍ਰਿਤਸਰ ਸਾਹਿਬ ਡੇਰਾ ਸਾਹਿਬ ਡੇਰਾ ਸਾਹਿਬ ਕੋਟਾਰਪੁਰ ਸਾਹਿਬ ਜਿਲ੍ਹਾ ਜਲੰਧੇ ਕੋਟਾਰਪੁਰ ਸਾਹਿਬ ਦੇ ਦਰਸ਼ਨ ਕਰਾਂਗੇ ਕਿੰਨੀ ਖੁਸ਼ੀ ਹੋਉਂਦੀ ਹੈ ਬਹੁਤ ਖੁਸ਼ੀ ਹੁੰਦੀ ਜੀ ਪ੍ਰਮਾਤਮਾ ਨੇ ਆਪਾਂ ਨੂੰ ਬੁਲਾਇਆ ਹੈ ਦਰਸ਼ਨ ਕਰਨ ਵਾਸਤੇ ਪਹਿਲੀ ਵਾਰੀ ਕੋਸ਼ਿਸ਼ ਕੀਤੀ ਹਾਂ ਜੀ ਪਹਿਲੀ ਵਾਰੀ ਚੀਜ਼ ਆ ਗਿਆ ਇਹ ਕਿੱਥੇ ਜਾ ਰਹੇ? ਮਨ ਨੂੰ ਖੁਸ਼ ਹੈ। ਹਾਂ ਜੀ ਹਾਂ। ਇਕੱਲੇ ਜਾ ਰਹੇ ਹੋ ਫੈਮਿਲੀ ਸਵੇ। ਬਹੁਤ ਅਨੰਦ। ਨਹੀਂ ਸੇ ਦੋਨੇ ਜਾਂਦੇ। ਬਹੁਤ ਬੜਾ ਸਰ। ਨਿਸ਼ਤਰ ਸਿੰਘ। ਕਿਹੜੀ ਜਗ੍ਹਾ ਤੋਂ ਆਏ? ਅਸੀਂ ਆਏ ਆ ਸਰਸੇ ਕੋਲੇ ਪਿੰਡਾਂ ਝੋੜ ਰੋਹੀ। ਜ਼ਿਲ੍ਹਾ ਸਰਸਾ ਹਰਿਆਣਾ। ਕਿਹੜੀ ਜਗ੍ਹਾ ਜਾ ਰਹੇ? ਨਨਕਾਣਾ ਸਾਹਿਬ ਜਾ ਰਹੇ ਆ। ਕਿ ਨਹੀਂ ਖੁਸ਼ੀ ਹੋ ਰਹੀ ਹੈ? ਖੁਸ਼ੀ ਦਾ ਕੋਈ ਅੰਤ ਹੈ? ਐਜੀ ਬੀਸੀ। ਬਹੁਤ ਜਿਆਦਾ ਖੁਸ਼ੀ ਹੋ ਰਹੀ ਹੈ। ਐਜੀ ਬੀਸੀ ਦਾ ਸ਼ੁਕਰਾਨਾ ਕਰਨਾ ਚਾਹੀਦਾ। ਅਸੀਂ ਅਸੀਂ ਜੀਪੀ ਸੀ ਦਾ ਸ਼ੁਕਰਾਨਾ ਵੀ ਕਰਾਂਗੇ ਪਰ ਸਾਡਾ ਵੀ ਜਿਆ ਉਧਰੋਂ ਲੱਗਿਆ ਦੂਜੀ ਜਿਹੜੀ ਨਵੀਂ ਕਮੇਟੀ ਬਣੀ ਹੈ ਜਿਹੜੀ ਸਾਡੇ ਬੇਪਸੰਦ ਸੀ ਪਰ ਉਹ ਉਹ ਬਣ ਗਈ ਕੀ ਕੀਤਾ ਜਾਵੇ ਹੁਣ ਫਿਰ ਸਾਨੂੰ ਉਹਦੇ ਅੰਦਰ ਹੀ ਚੱਲਣਾ ਪੈਣਾ ਜਿਹੜੀ ਬਣ ਗਈ ਪਰ ਸਾਡੇ ਸਾਡੂ ਬੇਪਸੰਦ ਸੀ ਅਸੀਂ ਨਹੀਂ ਚਾਹੁੰਦੇ ਸੀ ਕਿ ਅਲੱਗ ਤੋਂ ਬੈਠੀ ਬਣੇ ਬੈਲੀ ਬੈਲੀ ਟਰਾਈ ਕੀਤਾ ਅਸੀਂ ਜਾਂਦਾ ਨਹੀਂ ਨਹੀਂ ਪਹਿਲਾਂ ਤਿੰਨ ਵਾਰ ਹੋਇਆ ਹੈ ਚੌਥੀ ਵਾਰ ਚੱਲਿਆ ਚੌਥੀ ਵਾਰ ਚੱਲਿਆ ਹਾਂ ਜੀ ਪੰਜ ਸਕੂਨ ਹੈ ਪੂਰਾ ਕੋਈ ਅੰਤ ਉਮਰੀ ਬੀਤ ਜਾਂਦੀ ਹੈ 80 ਸਾਲ ਲਾ ਹੋ ਗਿਆ ਜੇ ਤੇਰੇ ਵਰਗਾ ਜਵਾਨ ਨਾ ਹੋਵੇ। ਇਕੱਲੇ ਜਾ ਰਹੇ ਜਦ ਨਹੀਂ ਇਕੱਲੇ ਸਾਥੀ ਮੇਰਾ ਹੋ ਰਿਹਾ ਹੈ। ਇਕੱਲੇ ਜਾ ਰਹੇ ਹਾਂ ਵੀ ਇਕੱਲੇ ਹੀ ਮੈਂ ਮੇਰੇ ਪਿੱਛੇ ਗੁੜੀਆਂ ਗੁੜੀਆਂ ਬੈਜਿਆ ਵਰਗੇ ਵਿਚਾਰੀਆਂ ਉਹਦੇ ਘਰਵਾਰ ਦੀਆਂ ਮੈਂ ਬਸ ਦਰਸ਼ ਮੇਰਾ ਕਰ ਰਤਈ ਹਾਂ। ਕਿਹੜੀ ਕਿਹੜੀ ਜਗ੍ਹਾ ਦੇ ਦਰਸ਼ਨ ਕਰੋਗੇ ਉੱਥੇ? ਉੱਥੇ ਸਾਰੇ ਆਪਣਾ ਗੰਕਾਲਾ ਸਾਹਿਬ ਜਾਵਾਂਗੇ ਜਿੱਥੇ ਗੁਰਦੁਆਰੇ ਸਾਹਿਬ ਦੇ ਸਭ ਦੇ ਦਰਸ਼ਨ ਕਰਾਂਗੇ ਪੰਜਾ ਸਾਹਿਬ ਡੇਰਾ ਸਾਹਿਬ ਨਾ ਕਰਤਾਰਪੁਰ ਸਭ ਇਹਦਾ ਰੋੜੀ ਸੱਚਾ ਸੌਦਾ ਸਾਰੇ ਤਰ੍ਹਾਂ ਆਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਬਹੁਤ ಅಪਾਰ ਕਿਰਪਾ ਕੀਤੀ ਹੈ ਕਿ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹਿਲੀ ਵਾਰੀ ਟਰਾਈ ਕੀਤਾ ਸੀ ਤੇ ਪਹਿਲੀ ਵਾਰੀ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਇਹ ਵੀ ਜੇ ਲੱਗੇ ਆ ਹੁਣ ਸੰਗਤਾਂ ਦੇ ਨਾਲ ਜਾ ਰਹੇ ਆ 1101 ਜਿਹੜਾ ਇਥੋਂ ਸ਼ਖਸ ਜਾ ਰਿਹਾ ਗੁਰੂ ਸਾਹਿਬ ਦੇ ਦਰਸ਼ਨ ਸਿੱਧੇਦਾਰੇ ਕਰਨ ਵਾਸਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ ਕਿ ਮਹਾਰਾਜ ਕਿਰਪਾ ਕਰਨ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਨਾਮ ਸਿਮਰਨ ਜਪਾਉਂਦੇ ਆਪਣੇ ਚਰਨਾਂ ਨਾਲ ਜੋੜਨ ਜਿੱਥੇ-ਜਿੱਥੇ ਵੀ ਗੁਰਧਾਮਾਂ ਦੇ ਦਰਸ਼ਨ ਪਾਕਿਸਤਾਨ ਦੇ ਵਿੱਚ ਗੁਰੂ ਸਾਹਿਬ ਜੀ ਨੇ ਚਰਨ ਪਾਏ ਹਨ ਉਹਨਾਂ ਥਾਵਾਂ ਤੇ ਆਪਾਂ ਪਹੁੰਚ ਕੇ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋਈਏ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਕਿ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੋ ਸਾਡੇ ਪੰਜਾਬ ਦੇ ਉੱਤੇ ਗੰਦੀ ਹਨੇਰੀ ਚ ੁੱਲ ਰਹੀ ਆ ਗੰਦੀਆਂ ਸਰਕਾਰਾਂ ਕਰਕੇ ਉਹਨਾਂ ਵਾਸਤੇ ਜੋ ਸਾਡੇ ਬੰਦੀ ਸਿੰਘ ਹਨ ਉਹ ਬੜੇ ਚਿਰਾਂ ਤੋਂ ਬੜਾ ਲੰਮਾ ਸਫ਼ਰ ਉਹਨਾਂ ਜੇਲਾਂ ਵਿੱਚ ਗਾਲ ਕੇ ਹੁਣ ਭਾਈ ਅਮਰਤਪਾਲ ਜੀ ਨੂੰ ਬਿਨਾਂ ਨਜਾਇਜ਼ ਕਿ ਉਹ ਸੰਗਠਨਾਂ ਵਾਸਤੇ ਪ੍ਰਚਾਰ ਕਰ ਰਹੇ ਸੀ ਕਿ ਬੱਚਿਆਂ ਨੂੰ ਜਿਹੜੇ ਆ ਨਸ਼ਿਆਂ ਤੋਂ ਦੂਰ ਕਰਨਾ ਵਾ ਤੇ ਉਹਨਾਂ ਦੀ ਇਹੋ ਜਿਹੜੀ ਆ ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦੇ ਕੇ ਉਹਨਾਂ ਨੂੰ ਕਾਲੇ ਪਾਣੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਗੁਰੂ ਸਾਹਿਬ ਅੱਗੇ ਦੇਹਲੀ ਅਰਦਾਸ ਕਰਦੇ ਆ ਕਿ ਮਹਾਰਾਜ ਕਿਰਪਾ ਕਰਨ ਜਿੱਥੇ ਵੀ ਬੰਦੀ ਸਿੰਘ ਹੋਣ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਤੇ ਜਲਦੀ ਤੋਂ ਜਲਦੀ ਰਹਾਇਆਂ ਬਖਸ਼ਿਸ਼ ਕਰਕੇ ਪਰਿਵਾਰਾਂ 'ਚ ਭੇਜ ਕੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ ਅਜ ਵਿਸਾਖੀ ਦਾ ਦਿਹਾੜਾ ਹੈ ਗੁਰੂ ਸਾਹਿਬ ਕਿਰਪਾ ਕਰਨ ਸੱਚ ਦੇ ਪ੍ਰਤੀਕ ਬਣ ਕੇ ਗੁਰੂ ਸਾਹਿਬ ਕਿਰਪਾ ਕਰਨ ਬੰਦੀ ਸਿੰਘਾਂ ਨੂੰ ਆਪਣੇ ਪਰਿਵਾਰਾਂ ਤੇ ਭੇਜ ਕੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ ਦੇ ਜੋ ਜਥਾ ਜਾ ਰਿਹਾ ਹੈ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਆਪਣੇ ਚਰਨਾਂ ਨੂੰ ਜੋੜਨ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ